ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨ ਬਿਨਾਸਨੰ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਸਾਸ ਸਾਸ ਸਿਮਰੰਤ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਨਾਨਕ ਇੱਥੇ ਵਿਸਰਾਮ ਲਾ ਦੇਣਾ। ਮਹਾਗਨ ਨਾ ਵਿਨਾਸ਼ਨੰ।
ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੈ ਥਾਇ।
ਕੋਹਥੜੈ ਨਹੀਂ ਉਚਾਰਨ ਕਰਨਾ, ਕੋਹ ਥੜੈ ਬੋਲਣਾ ਹੈ। ਕੋਹ, ਕੋਹ ਤੇ ਥੜੈ ਦੇ ਵਿੱਚ ਡੈਸ਼ ਦੇ ਕੇ ਕੋਹਥ, ਕੋਹਥੜੈ, ਯਾਨੀ ਪਾਠ ਇਕੱਠਾ ਹੀ ਹੈ ਇਹ ਕੋਝੀ ਥਾਂ ਤੇ, ਇਸ ਕਰਕੇ ਕੋਹਥ ਥੱਥੇ ਦੇ ਵਿੱਚ ਡੈਸ਼ ਦੇਣੀ ਹੈ।
ਉਹ ਹਥੜਾ।
ਕੋਹਥ, ਕੋਹਥੜੈ। ਮੁਖ ਤਲੈ ਪੈਰ ਉਪਰੇ ਵਸੰਦੋ ਕੋਹਥੜੈ ਥਾਇ।
ਮੁਖ ਤਲੈ ਪੈਰ ਉਪਰੇ ਵਸੰਦੋ ਕੋਹਥੜੈ ਥਾਇ। ਨਾਨਕ ਸੋ ਧਣੀ ਕਿਉ ਵਿਸਾਰਿਓ, ਉਦਰਹਿ ਜਿਸ ਦੈ ਨਾਇ। ਪੌੜੀ। ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ।
ਇਹ ਉਦਰ ਪੋਲਾ ਹੀ ਬੋਲਣਾ। ਉਦਰ ਦਾ ਅਰਥ ਹੁੰਦਾ ਪੇਟ ਅਤੇ ਉਦਰ ਦਾ ਅਰਥ ਹੁੰਦਾ ਧਰਨਾ ਧੱਦੇ ਦੇ ਨਾਲ, ਜੇ ਉਦਰ ਪਦ ਹੋਵੇ, ਜਿਵੇਂ ਪਿੱਛੇ ਆਇਆ ਉਦਰ ਹੈ ਤੇ ਇੱਥੇ ਉਦਰ ਬੋਲਣਾ।
ਉਰਦ ਮੁਖ ਕੁਚੀਲ ਬਿਕਲ।
ਹਾਂਜੀ, ਇੱਥੇ ਆ ਗਿਆ ਨਾ ਉਰਦ, ਇੱਥੇ ਪੁੱਠਾ ਲਟਕਣ ਦਾ ਹੈਗਾ ਉਰਦ। ਉਰਦ ਪੁੱਠਾ ਮੁਖ ਹੁੰਦਾ ਹੈ, ਹੇਠਾਂ ਹੁੰਦਾ ਹੈ, ਯਾਨੀ ਉਰਦ ਮੁਖ, ਉਰਦ ਮੁਖ ਕੁਚੀਲ ਬਿਕਲ।
ਨਰਕ ਘੋਰ ਗਬਾਰ। ਹਰ ਸਿਮਰਤ ਤੂੰ ਨਾ ਜਲਹਿ।
ਉਰਦ ਦਾ ਅਰਥ ਉੱਚਾ ਵੀ ਇੱਥੇ ਹੈ। ਹਾਂਜੀ।
ਮਨ ਤਨ ਉਰ ਧਾਰ। ਬਿਖਮ ਥਾਨਹੁ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਪ੍ਰਭ ਬਿਸਰਤ ਸੁਖ ਕਦੇ ਨਾਹਿ ਜਾਸਨ ਜਨਮ ਹਾਰ।
ਜਸੈ।
ਜਾਸਹਿ ਜਨਮ ਹਾਰ।
ਸ਼ਲੋਕ। ਮਨ ਇੱਛਾ ਦਾਨ ਕਰਣੰ ਸਰਬੱਤਰ ਆਸਾ ਪੂਰਨਹਿ, ਖੰਡਣੰ ਕਲ ਕਲੇਸਹਿ ਪ੍ਰਭ ਸਿਮਰ ਨਾਨਕ ਨਹਿ ਦੂਰਨਹਿ।
ਖੰਡਣੰ ਇੱਥੇ ਯਮਕ ਲਾ ਦੇਣੀ ਹੈ। ਖੰਡਣੰ ਕਾਲ ਕਲੇਸ਼ਹਿ, ਕਾਲ ਵੀ ਪੋਲਾ ਹੀ ਬੋਲਣਾ, ਕਲੇਸ਼ਹਿ ਪਦ ਤੇ ਵਿਸਰਾਮ ਲਾ ਦੇਣਾ। ਪ੍ਰਭ ਸਿਮਰ ਇੱਥੇ ਠਮਕ ਹੈ। ਪ੍ਰਭ ਸਿਮਰ ਨਾਨਕ ਇੱਥੇ ਠਮਕ ਲਾਉਣੀ ਹੈ। ਨਹਿ ਦੂਰ ਨਹਿ।
ਹੱਬ ਰੰਗ ਮਾਣਹਿ ਜਿਸ ਸੰਗ ਤੈ ਸਿਉ ਲਾਈਐ ਨੇਹ। ਸੋ ਸਹੁ ਬਿੰਦ ਨਾ ਵਿਸਰਉ, ਨਾਨਕ ਜਿਨ ਸੁੰਦਰ ਰਚਿਆ ਦੇਹ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੋ ਸਹੁ, ਇੱਥੇ ਠਮਕ, ਬਿੰਦ ਨਾ ਵਿਸਰਾਓ, ਇੱਥੇ ਵਿਸਰਾਮ। ਨਾਨਕ, ਇੱਥੇ ਯਮਕ ਲਾ ਦੇਣੀ ਹੈ। ਜਿਨ ਸੁੰਦਰ ਰਚਿਆ ਦੇਹੁ, ਪਿੱਛੇ ਜਿਹੜਾ ਪਾਠ ਆਇਆ ਉਰਧ ਮੁਖ, ਉਰਧ ਦਾ ਅਰਥ ਹੇਠਾਂ ਹੀ ਹੈ, ਹੇਠਾਂ ਮੁਖ ਹੁੰਦਾ ਸੀ। ਠੀਕ।
ਪੌੜੀ। ਜੀਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ।
ਰਾਥ ਪੋਲਾ ਹੀ ਬੋਲਣਾ ਹੈ। ਗ੍ਰਹਿ ਮੰਦਰ ਰਾਥ ਆਸ ਦੀਏ, ਇੱਥੇ ਵਿਸਰਾਮ। ਰਚ ਭਲੇ ਸੰਜੋਗ।
ਸੁਤ ਬਨਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਸੁਤ ਬਨਤਾ ਸਾਜਨ ਸੇਵਕ ਦੀਏ, ਇੱਥੇ ਵਿਸਰਾਮ। ਪ੍ਰਭ, ਇੱਥੇ ਯਮਕ ਲਾ ਕੇ ਦੇਵਨ ਜੋਗ।
ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਹਿ ਵਿਜੋਗ। ਸਾਧ ਸੰਗ ਹਰ ਗੁਣ ਰਮਹੁ, ਬਿਨਸੇ ਸਭ ਰੋਗ।
ਸ਼ਲੋਕ। ਕੁਟੰਬ ਜਤਨ ਕਰਣੰ ਮਾਇਆ ਅਨੇਕ ਉਦਮਹਿ, ਹਰ ਭਗਤ ਭਾਵ ਹੀਣੰ। ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤਹਿ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਭਗਤ ਭਾਵ, ਇੱਥੇ ਠਮਕ ਜੀ ਲਾ ਕੇ ਫਿਰ ਬੋਲਣਾ ਹੀਣੰ, ਭਾਵ ਹੀਣੰ ਨਹੀਂ ਕਹਿਣਾ ਹੈ। ਹਰ ਭਗਤ ਭਾਵ ਹੀਣੰ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਨਾਨਕ ਪ੍ਰਭ ਬਿਸਰਤ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਤੇ ਪ੍ਰੇਤ ਤਹਿ, ਕਿਉਂ ਤੱਤੇ ਦੋਵੇਂ ਉਚਾਰਨ ਕਰਨੇ ਆ। ਟੁੱਟੜੀਆ ਸਾ ਪ੍ਰੀਤ ਜੋ ਲਾਈ ਬੇਅੰਨ ਸਿਓ, ਨਾਨਕ ਸੱਚੀ ਰੀਤ ਸਾਈ ਸੇਤੀ ਰਤਿਆ। ਪੌੜੀ। ਜਿਸ ਬਿਸਰਤ ਤਨ ਭਸਮ ਹੋਏ, ਕਹਤੇ ਸਭ ਪ੍ਰੇਤਾ। ਖਿਨ ਗ੍ਰਹਿ ਮਹਿ ਬਸਨ ਨ ਦੇਵਹੀ, ਜੇਨ ਸਿਉ ਸੋਈ ਹੇਤਾ। ਕਰ ਅਨਰਥ ਦਰਬ ਸੰਚਿਆ, ਸੋ ਕਾਰਜ ਕੇਤ। ਇਹ ਅਨਰਥ ਉਚਾਰਨ ਕਰਨਾ। ਕਈ ਅਣਜਾਣ ਪਾਠੀ ਸਿੰਘ ਅਨਰਥ ਕਹਿ ਜਾਂਦੇ ਨੇ। ਐੜੇ ਤੇ ਨੰਨੇ ਦੇ ਵਿੱਚ ਡੈਸ਼ ਦੇਣੀ ਹੈ, ਐੜੇ ਤੋਂ ਚੱਕ ਕੇ ਉਚਾਰਨ ਕਰਨਾ।
ਜੈਸਾ ਬੀਜੈ ਸੋ ਲੁਣੈ, ਕਰਮ ਇਹੋ ਖੇਤ। ਅਕਿਰਤ ਘਣਾ ਹਰ ਵਿਸਰਿਆ, ਜੋਨੀ ਪਰਮੇਤ। ਇਹ ਪਰਮੇਤ ਤੱਤੇ ਨਾਲ ਬੋਲਣਾ, ਪਰਮੇਤ, ਧੱਦਾ ਨਹੀਂ ਲਾਉਣਾ ਹੈ।
ਸ਼ਲੋਕ। ਕੋਟ ਦਾਨ ਇਸਨਾਨੰ ਅਨਿਕ ਸੋਧਨ ਪਵਿੱਤਰਤਹਿ।
ਹਾਂ, ਸੋਧਨ ਕਸ ਕੇ ਬੋਲਣਾ ਹੈ, ਸੁਚਮਤਾ ਦਾ ਵਾਚਕ ਹੈ। ਅਨਿਕ ਸੋਧਨ ਪਵਿੱਤਰਤਾ ਹੈ।
ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ।
ਉਚਰੰਤ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਬਿਮੁੱਚਤੇ, ਬੱਬੇ ਤੋਂ ਚੱਕ ਕੇ ਕਸ ਕੇ ਪਦ ਉਚਾਰਨ ਕਰਨਾ ਹੈ।
ਈਦਨ ਕੀ ਤੋਮੂ ਘਣਾ ਭੂਰੀ ਦਿੱਤੀ ਪਾਹੇ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਈਦਣ ਕੀਤੋ ਮੂੰਹ, ਕੀਤੋ ਮੂੰਹ ਜਿਹੜਾ ਪਾਠ ਹੈ ਇਕੱਠਾ ਹੀ ਹੈ। ਈਦਨ ਕੀਤੋ ਮੂੰਹ ਘਣਾ, ਇੱਥੇ ਵਿਸਰਾਮ ਹੈ। ਪੂਰੀ ਦਿੱਤੀਮ, ਦਿੱਤੀਮ ਥੋੜਾ ਜਿਹਾ ਲਮਕਾ ਕੇ ਬੋਲਣਾ ਹੈ। ਪੂਰੀ ਦਿੱਤੀਮ ਭਾਹਿ।
ਈਦਨ ਕੀ ਤੋ ਮੂ ਘਣਾ।
ਮੂੰਹ ਘਣਾ ਨਹੀਂ ਕਹਿਣਾ, ਕੀਤੋ ਮੂੰਹ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਈਦਨ ਕੀਤੋ ਮੂੰਹ ਘਣਾ।
ਈਦਨ ਕੀਤੋ ਮੂ ਘਣਾ ਭੂਰੀ ਦਿੱਤੀ ਪਾਹੇ। ਮਨ ਵਸੰਦੜੋ ਸਚ ਸਹੁ ਨਾਨਕ ਹੱਬੇ ਦੁਖੜੇ ਉਲਾਹੇ।
ਜੀ, ਹੱਬੇ ਦੁਖੜੇ ਉਲਾਹਿ।
ਪੌੜੀ। ਕੋਟ ਅਗਾ ਸਭ ਨਾਸ।
ਹੋਹਿ।
ਕੋਟ ਅਗਾ ਸਭ ਨਾਸ ਹੋਹਿ ਸਿਮਰਤ ਹਰ ਨਾਉ। ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਉ। ਜਨਮ ਮਰਨ ਭੈ ਕੱਟੀਐ ਨਿਹਚਲ ਸਚ ਥਾਉ। ਪੂਰਬ ਹੋਵੈ ਲਿਖਿਆ ਹਰ ਚਰਨ ਸਮਾਉ। ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਬਲ ਜਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।